ਮਾਡਲ, ਸਿਰਫ 45,000 ਕਿਲੋਮੀਟਰ ਚੱਲੀ ਹੋਈ ਹੈ ਤੇ ZXi top model ਦੇ ਵਿੱਚ ਤੇ ਹੈਗੀ ਵੀ ਆਟੋਮੈਟਿਕ। ਲਓ ਜੀ, ਇਹਨੂੰ ਕਹਿੰਦੇ ਨੇ ਮਤਲਬ ਹਾਰਡ ਵਰਕ। ਮੀਂਹ ਪੈ ਰਿਹਾ ਤੇ ਅਸੀਂ ਵੀਡੀਓ ਬਣਾ ਰਹੇ ਹਾਂ। ਤੇ ਸਭ ਤੋਂ ਪਹਿਲਾਂ ਜਾਣੀ ਵਰਨਾ ਹੋਂਡਾ ਜਾਂ ਤੁਸੀਂ ਡਿਜ਼ਾਇਰ ਜਾਂ ਵੋਕਸਵੈਗਨ ਦੀ ਵੈਂਟੋ ਤੁਸੀਂ ਲੈ ਰਹੇ ਹੋ ਤਾਂ ਆਹ ਗੱਡੀ ਦੀ ਇੱਕ ਵਾਰੀ ਜ਼ਰੂਰ ਤੁਸੀਂ ਰਾਈਡ ਲੈ ਕੇ ਦੇਖਿਓ, ਬਹੁਤ ਵਧੀਆ ਗੱਡੀ ਆ ਸਿਆਜ਼। ਤੇ ਵਰਨਾ ਸਾਡੇ ਕੋਲ ਆਈ ਆ 2015 ਮਾਡਲ ਜੀ, ਪੈਟਰੋਲ ਵਾਲੀ ਸਵਿਫਟ ਜੇ ਕਿਸੇ ਭਰਾ ਨੂੰ ਸਾਡੇ ਨੂੰ ਚਾਹੀਦੀ ਹੈ, 14 ਮਾਡਲ, ਆਲ ਓਰੀਜਨਲ ਪੇਂਟ ਚ ਕਾਰ ਹੈ। ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਆ ਤੁਹਾਡਾ ਬ੍ਰਾਂਚ ਬਰਨਾਲਾ ਤੋਂ। 14 ਸਤੰਬਰ ਕਾਰ ਮੇਲਾ ਸਾਡਾ ਅਮਰਗੜ੍ਹ ਵਿਖੇ, ਉੱਥੇ ਜ਼ਰੂਰ ਪਹੁੰਚਿਓ, ਚਾਹੇ ਗੱਡੀ ਲੈਣੀ ਆ, ਵੇਚਣੀ ਆ, ਲੋਨ ਕਰਾਉਣਾ ਜਾਂ ਲੱਕੀ ਡਰਾ ਦਾ ਹਿੱਸਾ ਬਣਨਾ। ਸੋਨੇ ਦਾ ਸਿੱਕਾ ਅਸੀਂ ਇਸ ਮੇਲੇ ਤੇ ਦੇ ਰਹੇ ਹਾਂ, ਜਿਹੜਾ ਪਹਿਲੀ ਪਰਚੇਜ ਹੋਊਗੀ, ਜਿਹੜਾ ਕੋਈ ਪਹਿਲਾ ਕਸਟਮਰ ਆ ਕੇ ਗੱਡੀ ਪਰਚੇਜ ਕਰੂਗਾ, ਉਹਨੂੰ ਅਸੀਂ ਦਵਾਂਗੇ ਇੱਕ ਸੋਨੇ ਦਾ ਸਿੱਕਾ। ਤੇ ਅੱਜ ਅਸੀਂ ਬਰਨਾਲੇ ਖੜੇ ਹਾਂ। ਬਰਨਾਲੇ ਪਹਿਲਾਂ ਸਾਨੂੰ ਪਹਿਲਾਂ ਸਾਡਾ ਐਡਰੈਸ ਨੋਟ ਕਰ ਲਓ। ਸਾਹਮਣੇ ਜੀ ਮਾਲ ਆ, ਦੇਖੋ ਸਾਹਮਣੇ ਬੋਰਡ ਲੱਗਿਆ ਹੋਇਆ ਤੇ ਜੀ ਮਾਲ ਹੈ ਜੀ। ਇਹਦੇ ਨਾਲ ਹੀ ਸਾਡਾ ਆਪਣਾ ਸੰਗਰੂਰ ਬਠਿੰਡਾ ਹਾਈਵੇ ਤੇ ਸਾਡਾ ਆਫਿਸ ਹੈਗਾ ਬਰਨਾਲਾ ਵਿਖੇ। ਤੇ ਇੱਥੇ ਤੁਸੀਂ ਪਹੁੰਚ ਕੇ ਬਹੁਤ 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 ਸੋਹਣੀਆਂ ਸੋਹਣੀਆਂ ਕਾਰਾਂ, ਹਰ ਬ੍ਰਾਂਡ ਤੁਹਾਨੂੰ ਮਿਲੂਗਾ, ਚਾਹੇ ਮਰੂਤੀ ਆ, ਚਾਹੇ ਹੰਡਾਈ ਆ, ਚਾਹੇ ਵੋਕਸਵੈਗਨ ਆ, ਚਾਹੇ ਮਹਿੰਦਰਾ ਗਾ, ਚਾਹੇ ਹੈਗਾ ਟਾਟਾ, ਸਭ ਕੁਝ ਤੁਹਾਨੂੰ ਇਸ ਬ੍ਰਾਂਚ ਦੇ ਵਿੱਚ ਮਿਲੂਗਾ। ਬਹੁਤ ਵਧੀਆ ਵਧੀਆ ਗੱਡੀਆਂ ਸਾਡੇ ਕੋਲ ਆ। ਅਸੀਂ ਹੀ ਕਿਉਂ, ਮਤਲਬ ਸਾਡਾ ਹੋਣ ਦਾ ਮਤਲਬ ਇਹ ਹੈ ਵੀ ਅਸੀਂ ਤੁਹਾਨੂੰ ਸਰਟੀਫਾਈਡ ਰਿਪੋਰਟ ਦਵਾਂਗੇ ਤੇ ਤੁਹਾਨੂੰ ਲੋਨ ਦੀ ਫੈਸਿਲਿਟੀ ਦਵਾਂਗੇ ਤੇ ਤੁਹਾਨੂੰ ਆਪਣਾ ਵਧੀਆ ਫੇਅਰ ਡੀਲ ਦਵਾਂਗੇ ਤੇ ਗੱਡੀ ਜੋ ਕਹਿ ਦਾਂਗੇ ਉਹੀ ਨਿਕਲੂਗੀ। ਤੇ ਗੱਡੀਆਂ ਸਾਡੇ ਕੋਲ ਆਈਆਂ ਹੋਈਆਂ ਨੇ, ਬਹੁਤ ਵਧੀਆ ਵਧੀਆ ਕਾਰਾਂ ਨੇ, ਤੁਸੀਂ ਦੇਖ ਰਹੇ ਹੋ ਪਿੱਛੇ। ਤੇ ਆਪਾਂ ਸ਼ੁਰੂ ਕਰਦੇ ਹਾਂ, i20 ਤੋਂ ਸ਼ੁਰੂ ਕਰਦੇ ਹਾਂ। ਪਹਿਲੀ ਗੱਡੀ ਆ ਗਈ ਹੈ ਸਾਡੇ ਕੋਲ i20, 2012 model, first owner ਗੱਡੀ ਹੈ, ਨੰਬਰ ਪੰਜਾਬ ਹੈ। ਕਿਸੇ ਤਰ੍ਹਾਂ ਦੀ ਕਿਸੇ ਗੱਡੀ ਦੇ ਪ੍ਰਤੀ ਵੀ ਕੋਈ ਜ਼ਿਆਦਾ ਜਾਣਕਾਰੀ ਲੈਣੀ ਹੋ ਤਾਂ ਤੁਸੀਂ ਨੀਚੇ ਦਿੱਤੇ ਨੰਬਰਾਂ ਤੇ ਕਾਲ ਕਰਕੇ ਲੈ ਸਕਦੇ ਹੋ। ਤੇ ਹੈਗੀ ਇਹ ਆਸਤਾ ਮਾਡਲ ਦੇ ਵਿੱਚ ਹੈ, ਆਸਤਾ ਕਿ ਸਪੋਰਟਸ ਹੈ? ਆਸਤਾ ਮਾਡਲ ਦੇ ਵਿੱਚ ਹੈ ਜੀ, ਪੁਸ਼ ਬਟਨ, ਬਹੁਤ ਘੱਟ ਗੱਡੀ ਮਿਲਦੀ ਆ, ਬਹੁਤ ਵਧੀਆ ਕਾਰ ਹੈ। ਤੇ ਗੱਡੀ ਦਾ ਰੇਟ ਹੈ ਜੀ 3.25 ਤੇ ਮਾੜਾ ਮੋਟਾ ਤੁਹਾਨੂੰ ਉੱਤੇ ਥੱਲੇ ਨੈਗੋਸ਼ੀਏਬਲ ਹੋ ਕੇ ਗੱਡੀ ਇਹ ਮਿਲ। ਤੇ ਆਹ ਆ ਗਈ ਜੀ ਵੋਕਸਵੈਗਨ ਦੀ ਪੋਲੋ। ਥੋੜੇ ਰੁਪਏ ਲਾਉਣਾ ਚਾਹੁੰਦੇ ਹੋ, 1,90,000 ਰੁਪਏ ਦੀ ਤੁਹਾਨੂੰ ਇਹ ਪੈਟਰੋਲ ਵਾਲੀ ਪੋਲੋ ਮਿਲ ਜੂਗੀ ਜੀ। ਕਈ ਭਰਾ ਸਾਡੇ ਡੀਜ਼ਲ ਤੋਂ ਡਰਦੇ ਨੇ, ਪੈਟਰੋਲ ਲੈ ਲਓ, 18-20 ਦੀ ਐਵਰੇਜ ਇਹ ਕਰ ਦਿੰਦੀ ਹੈ ਆਰਾਮ ਨਾਲ। 2009 ਮਾਡਲ ਅਲਟੋ ਆ ਜੀ ਤੇ ਸਿਰਫ 1.25 ਲੱਖ ਰੁਪਏ ਦੀ ਗੱਡੀ, ਓਰੀਜਨਲ ਪੇਂਟ 'ਚ ਆ, ਵਧੀਆ ਕਾਰ ਆ। i20 ਹੈਗੀ ਆ ਜੀ 2010 ਮਾਡਲ, ਪੈਟਰੋਲ ਦੇ ਵਿੱਚ, 1,85,000 ਰੁਪਏ ਤੁਹਾਨੂੰ ਗੱਡੀ ਦੇ ਦਾਂਗੇ। ਤੇ ਮੀਂਹ ਪੈ ਕੇ ਹਟਿਆ, ਗੱਡੀਆਂ ਥੋੜ੍ਹੀਆਂ ਜਿਹੀਆਂ ਜ਼ਿਆਦਾ ਮਤਲਬ ਹੋਈਆਂ ਪਈਆਂ, ਦੁਬਾਰਾ ਫੇਰ ਤਿਆਰੀ ਆ ਮੀਂਹ ਦੀ। ਦੇਖੋ, ਬਹੁਤ ਨਵੀਂ ਕਾਰ ਸਲੈਰੀਓ ਲੈ ਕੇ ਆਏ ਤੁਹਾਡੇ ਵਾਸਤੇ, 2017 ਮਾਡਲ, ਸਿਰਫ 45,000 ਕਿਲੋਮੀਟਰ ਚੱਲੀ ਹੋਈ ਹੈ ਤੇ ZXi top model ਦੇ ਵਿੱਚ ਤੇ ਹੈਗੀ ਵੀ ਆਟੋਮੈਟਿਕ। ਬਹੁਤ ਵੱਡੀ ਗੱਲ ਹੈ, ਮਤਲਬ ਆਟੋਮੈਟਿਕ ਗੱਡੀ ਬਹੁਤ ਸਾਡੇ ਭਰਾ ਲੱਭਦੇ ਫਿਰਦੇ ਨੇ, ਪਰ ਨਹੀਂ ਮਿਲਦੀ ਸਲੈਰੀਓ ਜਲਦੀ। 3,85,000 ਰੁਪਏ ਤੁਹਾਨੂੰ ਗੱਡੀ ਇਹ ਦੇ ਦਾਂਗੇ ਜੀ। ਇਹ ਆ ਗਈ ਜੀ Honda Amaze, 2015 model Honda Amaze ਆ ਗਈ ਜੀ, 3,85,000 ਰੁਪਏ ਦੀ ਗੱਡੀ ਤੁਹਾਨੂੰ ਮਿਲ ਜੂ ਜੀ, ਨੰਬਰ ਲਾ ਕੇ ਪੰਜਾਬ ਦਾ ਜੀ। ਤੇ ਵੈਗਨਾਰ, ਬਹੁਤ ਵਧੀਆ ਹਾਲਤ ਦੀ ਵੈਗਨਾਰ ਆਈ ਹੈ ਸਾਡੇ ਕੋਲੇ, ਸਿਰਫ 60-65 ਹਜ਼ਾਰ ਕਿਲੋਮੀਟਰ ਹੀ ਚੱਲੀ ਹੋਈ ਆ, ਲਗਭਗ ਲਗਭਗ ਓਰੀਜਨਲ ਪੇਂਟ 'ਚ ਆ ਤੇ ਬਹੁਤ ਸੋਹਣਾ ਚਲਾਵਾ, ਨਵੀਂ ਚਲਾਵੇ ਦੀ ਬਿਲਕੁਲ ਨਵੀਂ, 70,000 ਕਿਲੋਮੀਟਰ ਚੱਲੀ। 2 ਲੱਖ, 2,10,000 ਰੁਪਏ ਦੀ ਗੱਡੀ ਇਹ ਮਿਲ ਜੂਗੀ ਜੀ ਤੁਹਾਨੂੰ। 2010 ਮਾਡਲ ਫਿਗੋ, 1.25 ਲੱਖ ਰੁਪਏ ਦੀ ਫਿਗੋ ਤੁਹਾਨੂੰ ਮਿਲ ਜੂ ਜੀ। ਆ ਜਾ ਭਾਈ। ਲਓ ਜੀ, ਇਹਨੂੰ ਕਹਿੰਦੇ ਨੇ ਮਤਲਬ ਹਾਰਡ ਵਰਕ। ਮੀਂਹ ਪੈ ਰਿਹਾ ਤੇ ਅਸੀਂ ਵੀਡੀਓ ਬਣਾ ਰਹੇ ਹਾਂ। ਤੇ ਵਰਨਾ ਸਾਡੇ ਕੋਲ ਆਈ ਆ 2015 ਮਾਡਲ, 5,40,000 ਰੁਪਏ ਦੀ ਰੇਂਜ ਦੇ ਵਿੱਚ ਹੈ, ਨਵੀਂ ਸ਼ੇਪ 'ਚ ਆ, ਆਪਣੀ ਪ੍ਰੋਜੈਕਟਰ ਲਾਈਟਾਂ ਦੇ ਵਿੱਚ। ਇਹ ਆ ਗਈ ਜੀ ਪੈਟਰੋਲ ਵਾਲੀ ਸਵਿਫਟ, ਜੇ ਕਿਸੇ ਭਰਾ ਨੂੰ ਸਾਡੇ ਨੂੰ ਚਾਹੀਦੀ ਹੈ, 14 ਮਾਡਲ, ਆਲ ਓਰੀਜਨਲ ਪੇਂਟ ਚ ਕਾਰ ਹੈ ਤੇ 3,80,000 ਰੁਪਏ ਦੀ ਗੱਡੀ ਇਹ ਮਿਲ ਜੂਗੀ ਜੀ। ਬਹੁਤ ਸੋਹਣੀ ਕਾਰ ਹੈ, ਨਵੀਂ ਨਕੋਰ ਗੱਡੀ ਹੈ। ਇਹ ਆ ਗਈ ਜੀ ਆਪਣੀ ਪੋਲੋ, ਵੋਕਸਵੈਗਨ ਦੀ ਪੋਲੋ, 2014 ਮਾਡਲ ਵੋਕਸਵੈਗਨ ਦੀ ਪੋਲੋ ਜੀ, 3,25,000 ਰੁਪਏ ਦੀ ਗੱਡੀ ਇਹ ਤੁਹਾਨੂੰ ਮਿਲ ਜੂਗੀ ਜੀ। ਤੇ ਆ ਜਾਓ ਅੱਗੇ ਜੀ, XUV W5 model ਦੇ ਵਿੱਚ ਖੜੀ ਹੈ ਜੀ, 2018 ਮਾਡਲ, 6,80,000 ਰੁਪਏ ਦੀ ਗੱਡੀ ਤੁਹਾਨੂੰ ਦੇ ਦਿਆਂਗੇ ਜੀ। ਇਹ ਗੱਡੀ ਦਾ ਡੀਲ ਹੋ ਚੁੱਕੀ ਹੈ ਜੀ, ਡਿਜ਼ਾਇਰ ਦੀ ਵਿਕ ਚੁੱਕੀ ਹੈ ਇਹ ਗੱਡੀ। ਤੇ ਆਹ ਆ ਗਈ ਜੀ ਸਿਆਜ਼, ਜਾਣੀ ਵਰਨਾ, ਹੋਂਡਾ ਜਾਂ ਤੁਸੀਂ ਡਿਜ਼ਾਇਰ ਜਾਂ ਵੋਕਸਵੈਗਨ ਦੀ ਵੈਂਟੋ ਤੁਸੀਂ ਲੈ ਰਹੇ ਹੋ ਤਾਂ ਆਹ ਗੱਡੀ ਦੀ ਇੱਕ ਵਾਰੀ ਜ਼ਰੂਰ ਤੁਸੀਂ ਰਾਈਡ ਲੈ ਕੇ ਦੇਖਿਓ, ਬਹੁਤ ਵਧੀਆ ਗੱਡੀ ਆ। ਸਿਆਜ਼ 2016 ਮਾਡਲ ਹੈ, 4.5 ਲੱਖ ਰੁਪਏ ਦੀ ਤੁਹਾਨੂੰ ਗੱਡੀ ਇਹ ਦੇ ਦਾਂਗੇ, VDI plus model ਦੇ ਵਿੱਚ ਗੱਡੀ ਹੈ ਜੀ। ਲਓ ਜੀ, ਆਹ ਆ ਗਈ ਜੀ ਇਸ ਵੀਡੀਓ ਦੀ ਲਾਸਟ ਗੱਡੀ, ਜੈਨ ਐਸਟੀਲੋ। ਹਾਂਜੀ, 2008 ਮਾਡਲ ਜੈਨ ਐਸਟੀਲੋ ਆਈ ਹੈ ਸਾਡੇ ਕੋਲ ਜੀ, ਨੰਬਰ ਪੰਜਾਬ ਹੈ ਤੇ 1.25 ਲੱਖ ਰੁਪਏ ਦੀ ਡਿਮਾਂਡ ਹੈ ਜੀ। ਤੇ ਇਹ ਸੀਗਾ ਜੀ ਸਾਡਾ ਸਟਾਕ ਬ੍ਰਾਂਚ ਬਰਨਾਲਾ ਦਾ। ਤੇ ਇਹਦੇ ਵਿੱਚੋਂ ਕੋਈ ਵੀ ਗੱਡੀ ਤੁਹਾਨੂੰ ਫਿੱਟ ਆਉਂਦੀ ਆ ਜਾਂ ਤੁਹਾਨੂੰ ਲੱਗ ਰਿਹਾ ਵੀ ਇਹ ਗੱਡੀ ਆਪਣੇ ਮਤਲਬ ਦੀ ਆ, ਤਾਂ ਤੁਸੀਂ ਇੱਕ ਵਾਰੀ ਨੀਚੇ ਦਿੱਤੇ ਨੰਬਰਾਂ ਤੇ ਕਾਲ ਕਰ ਲਿਓ। ਲੋਨ ਫੈਸਿਲਿਟੀ ਲਗਭਗ ਹਰ ਗੱਡੀ ਤੇ ਮਿਲ ਜੂ ਜਿਹੜੀ 11 ਮਾਡਲ ਤੋਂ ਉੱਪਰ ਹੈ ਜੀ। ਤੇ ਆਪਣਾ ਕਾਰ ਮੇਲਾ ਤੁਸੀਂ ਯਾਦ ਰੱਖਿਓ, ਵੀਡੀਓ ਨੂੰ ਸ਼ੇਅਰ ਕਰਨਾ ਨਾ ਭੁੱਲਿਓ। ਤੇ ਹੋਰ ਵੀਡੀਓ, ਹੋਰ ਵਧੀਆ ਵਧੀਆ ਗੱਡੀਆਂ ਦੇਖਣ ਲਈ ਤੁਸੀਂ ਸਾਡਾ ਚੈਨਲ ਸਬਸਕ੍ਰਾਈਬ ਕਰਕੇ ਜਰੂਰ ਰੱਖਿਓ। ਆਓ ਮਿਲਦੇ ਹਾਂ ਜੀ ਫਿਰ ਨਵੀਂ ਵੀਡੀਓ ਦੇ ਨਾਲ। ਸਤਿ ਸ਼੍ਰੀ ਅਕਾਲ।